ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦਾ ਵੀਜ਼ਾ ਆਫਿਕ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। UK ਦੇ ਵਿੱਚ ਨਵੇਂ ਰੂਲਸ ਦਾ ਇੱਕ ਪ੍ਰਪੋਜ਼ਲ ਹੈ, ਉਹਦੇ ਨਾਲ ਸਪਾਊਸ visa ਤੇ ਕੀ ਅਸਰ ਪੈ ਸਕਦਾ ਹੈ, ਸਪਾਊਸ visa ਨੂੰ ਲੈ ਕੇ ਬਹੁਤ ਮਹੱਤਵਪੂਰਨ ਗੱਲਾਂ ਸਨੇਹਾ ਮੈਮ ਸਾਡੇ ਨਾਲ ਸਾਂਝੀਆਂ ਕਰਨਗੇ। ਸਨੇਹਾ ਮੈਮ, ਮੈਂ ਚਾਹੂੰਗਾ ਪੂਰਾ ਵਿਸ਼ਲੇਸ਼ਣ ਕਰੋ, ਨਵੇਂ ਰੂਲਸ ਦੇ ਪ੍ਰਪੋਜ਼ਲ ਕਦੋਂ ਲਾਗੂ ਹੋ ਸਕਦੇ ਨੇ, ਸਪਾਊਸ ਨੂੰ ਲੈ ਕੇ ਕੀ ਬਦਲਾਅ ਹੋ ਸਕਦੇ ਨੇ, ਪੂਰੀ ਗੱਲ ਕਰਿਓ ਸਾਫ਼।
ਸੋ UK study ਵੀਜ਼ੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਸ਼ੋਅ ਹੈਗਾ, ਉਹ ਸਪਾਊਸ ਵੀਜ਼ੇ ਦੇ ਰਿਲੇਟਡ ਹੈਗਾ ਵਾ, ਕਿਉਂਕਿ ਹੁਣ ਨਵੇਂ ਰੂਲਸ ਇੰਪਲੀਮੈਂਟ ਹੋ ਸਕਦੇ ਆ। ਇੱਕ ਪ੍ਰਪੋਜ਼ਲਸ ਆਇਆ ਜਿਹਦੇ ਵਿੱਚ ਕਾਫੀ ਰੂਲਸ ਚੇਂਜ ਹੋ ਸਕਦੇ ਆ ਇਮੀਗ੍ਰੇਸ਼ਨ ਨੂੰ ਲੈ ਕੇ। ਉਹਦੇ ਵਿੱਚ ਤੁਹਾਡਾ ਸਪਾਊਸ ਨੂੰ ਲੈ ਕੇ ਵੀ ਆ, ਪਲੱਸ ਉਹਦੇ ਵਿੱਚ ਤੁਹਾਡਾ PSW ਨੂੰ ਲੈ ਕੇ ਵੀ ਆ, ਪਲੱਸ ਕੁਝ ਜਿਹੜੇ ਹੈਗੇ ਆ work permit ਦੇ ਰਿਲੇਟਡ ਟੀਅਰ 2 ਵੀਜ਼ਾਸ ਦੇ ਵੀ ਹੈਗੇ ਆ। ਸੋ ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਆ ਕਿ ਸਪਾਊਸ ਦੀ, ਕਿਉਂਕਿ ਸਪਾਊਸ ਵੀਜ਼ੇ ਦਾ ਕੀ ਟ੍ਰੈਂਡ ਹੈ ਇਸ ਟਾਈਮ। ਸਪਾਊਸ visa ਤੇ ਤੁਸੀਂ ਰਿਸਰਚ ਪ੍ਰੋਗਰਾਮ ਤੇ ਅੱਜ ਵੀ ਆਪਣੀ ਫੈਮਿਲੀ ਦੇ ਨਾਲ ਜਾ ਸਕਦੇ ਹੋ, ਬਟ ਜਿਹੜੇ ਰਿਸਰਚ ਪ੍ਰੋਗਰਾਮ ਆ, ਬਹੁਤ ਹੀ ਲਿਮਿਟਿਡ universities ਦੇ ਵਿੱਚ ਹੈਗੇ ਆ। ਸੋ ਬਹੁਤ ਹੀ ਘੱਟ ਸੀਟਸ ਰਹਿ ਗਈਆਂ ਵਾ। ਜਿਨ੍ਹਾਂ ਨੇ september intake ਅਪਲਾਈ ਨਹੀਂ ਕੀਤਾ ਤਾਂ ਟਾਈਮ ਸਿਰ ਪਹਿਲੇ ਅਪਲਾਈ ਕਰੋ। ਔਰ ਦੂਜੀ ਗੱਲ, ਜਿਨ੍ਹਾਂ ਨੇ ਅਪਲਾਈ ਕਰਤਾ, offer letter ਆ ਗਈ, ਫੀਸਿਸ ਨਹੀਂ ਪੇ ਕਰ ਰਹੇ ਜਾਂ ਕੋਈ ਹੋਰ ਆਪਸ਼ਨ ਦੀ ਵੇਟ ਕਰ ਰਹੇ ਆ, ਤਾਂ ਉਹ ਤੋਂ ਵੱਡੀ ਬੇਵਕੂਫੀ ਕੁਝ ਵੀ ਨਹੀਂ ਹੈਗੀ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਪਾਊਸ ਨੂੰ ਲੈ ਕੇ ਜਿਹੜਾ ਨਵਾਂ ਰੂਲ ਆ ਸਕਦਾ ਹੈ, ਉਹ ਹੈਗਾ ਕਿ ਤੁਹਾਡਾ ਜਿਹੜਾ ਸਪਾਊਸ ਹੈਗਾ, ਉਹ A2 A1 level ਹੋਣਾ ਚਾਹੀਦਾ, ਉਹ ਪਲੱਸ 2 ਪਾਸ ਆਊਟ ਹੋਣਾ ਚਾਹੀਦਾ, ਉਹਦਾ ਇੱਕ ਲੈਂਗੁਏਜ ਟੈਸਟ, ਜਿਹਦੇ ਸਪੀਕਿੰਗ ਔਰ ਲਿਸਨਿੰਗ ਦਾ ਇੱਕ ਟੈਸਟ ਵੀ ਉਹਨੂੰ ਕਲੀਅਰ ਕਰਨਾ ਪਏਗਾ। ਸੋ ਇਹ ਪੈਰਾਮੀਟਰਸ ਹਾਲੇ ਜਿਹੜੇ ਹੈਗੇ ਆ, ਰੂਲ ਆ ਜਿਹੜਾ ਹਾਲੇ ਇੰਪਲੀਮੈਂਟ ਨਹੀਂ ਹੋਇਆ, ਵਾਈਟ ਪੇਪਰ ਤੇ ਆ, ਬਟ ਕਦੋਂ ਹੁੰਦਾ ਹੈ, ਕੀ ਡੇਟ ਆਂਦੀ ਹੈ, ਇਹ ਹਾਲੇ ਕੁਝ ਨਹੀਂ ਪਤਾ। ਬਟ ਹਾਂ, september intake ਤੇ ਇਹਦਾ ਫਰਕ ਨਹੀਂ ਆ ਸਕਦਾ, ਕਿਉਂਕਿ ਅਗਰ ਇਹ ਰੂਲ ਆਂਦਾ ਵੀ ਆ ਤਾਂ ਨੈਕਸਟ intake ਤੇ ਇੰਪਲੀਮੈਂਟ ਹੋਏਗਾ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਅਸੈਸਮੈਂਟ ਫ੍ਰੀ ਆਫ ਕਾਸਟ ਹੈਗੀ ਹੈ। ਐਲੀਜੀਬਿਲਟੀ ਦੀ ਗੱਲ ਕਰੀਏ ਸਪਾਊਸ ਵੀਜ਼ੇ ਲਈ ਤਾਂ ਤੁਹਾਡੇ 6.5, ਨਾਟ ਲੈਸ ਦੈਨ 5.5 ਬੈਂਡਸ ਚਾਹੀਦੇ ਆ। ਪਰਸੈਂਟੇਜ ਮੈਟਰ ਨਹੀਂ ਕਰਦੀ ਔਰ ਗੈਪ ਤੁਹਾਡਾ 10 ਤੋਂ 12 ਸਾਲ ਚੱਲ ਸਕਦਾ। ਸੋ ਸਟਿਲ september intake ਇੱਕ ਲਾਸਟ ਚਾਂਸ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਜਿਨ੍ਹਾਂ ਦਾ ਸਪਾਊਸ 10th ਪਾਸ ਆ ਜਾਂ ਉਹ ਇੰਗਲਿਸ਼ ਟੈਸਟ ਕਲੀਅਰ ਨਹੀਂ ਕਰ ਸਕਦਾ। ਰੂਲ ਇੰਪਲੀਮੈਂਟ ਅਗੇਨ ਮੈਂ ਕਹਿ ਦਿੰਦੀ ਹਾਂ ਨਹੀਂ ਹੋਇਆ, ਬਟ ਹੋ ਸਕਦਾ ਹੈ, ਕਿਉਂਕਿ ਵਾਈਟ ਪੇਪਰ ਤੇ ਜਦੋਂ ਜਿੱਦਾਂ ਬਿੱਲ ਪਾਰਲੀਮੈਂਟ 'ਚ ਦਿੰਦੇ ਆ ਤਾਂ ਉਹ ਇੰਪਲੀਮੈਂਟਸ ਫਿਰ ਡੇਟਸ ਗਵਰਨਮੈਂਟ ਤੇ ਡਿਪੈਂਡ ਕਰਦਾ।
ਸੋ ਬਹੁਤ ਬਹੁਤ ਧੰਨਵਾਦ। ਵੀਜ਼ਾ ਆਫਿਕ ਦੇ ਐਕਸਪਰਟ ਸਨੇਹਾ ਮੈਮ ਸਾਡੇ ਨਾਲ ਮੌਜੂਦ ਸੀ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰਕੇ ਸਨੇਹਾ ਮੈਮ ਜਾਂ ਦਾ ਵੀਜ਼ਾ ਆਫਿਕ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਕਨਫਿਊਜ਼ਨ ਹੈ, ਟੈਲੀਫੋਨ ਕਰੋ, ਨਿੱਜੀ ਤੌਰ ਤੇ ਜਾਓ, ਪੁੱਛੋ, ਕਨਫਿਊਜ਼ਨ ਦੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.